ਜਿਹੜੀ ਟਿੱਕੀ ਅਤੇ ਚਾਟ ਲੋਕ ਬੜੇ ਚਾਅ ਦੇ ਨਾਲ, ਸਵਾਦ ਦੇ ਨਾਲ ਉਂਗਲਾਂ ਚੱਟ-ਚੱਟ ਕੇ ਖਾਂਦੇ ਨੇ, ਉਸ ਦੇ ਰਾਹੀਂ ਲੋਕਾਂ ਨੂੰ ਨਸ਼ਾ ਪਰੋਸਿਆ ਜਾ ਰਿਹਾ ਸੀ। ਤਾਂ ਉੱਤਰ ਪ੍ਰਦੇਸ਼ ਦੀ ਰਾਜਧਾਨੀ ਲਖਨਊ ਦੇ ਵਿੱਚ ਇਹ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ। ਪੁਲਿਸ ਨੇ ਨਸ਼ੀਲੇ ਪਦਾਰਥਾਂ ਦੇ ਕਾਰੋਬਾਰ ਵਿੱਚ ਸ਼ਾਮਿਲ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ, ਜੋ ਸਟਰੀਟ ਫੂਡ ਵੇਚਣ ਦੀ ਆੜ ਦੇ ਵਿੱਚ ਗਾਂਜਾ ਸਪਲਾਈ ਕਰਦੇ ਸਨ। ਪੁਲਿਸ ਨੇ ਸਟਰੀਟ ਫੂਡ ਵਿਕਰੇਤਾ ਅਤੇ ਤਿੰਨ ਹੋਰ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ। ਇਹ ਦੋਵੇਂ ਮਾਮਲੇ ਵੱਖ-ਵੱਖ ਇਲਾਕਿਆਂ ਦੇ ਨੇ, ਪਰ ਦੋਵਾਂ ਦੇ ਵਿੱਚ ਨਸ਼ੀਲੇ ਪਦਾਰਥਾਂ ਦੀ ਖਪਤ ਦਾ ਤਰੀਕਾ ਹੈਰਾਨ ਕਰਨ ਵਾਲਾ ਹੈ। ਤਾਂ ਪਹਿਲਾ ਮਾਮਲਾ ਮੋਹਨ ਲਾਲਗੰਜ ਇਲਾਕੇ ਦਾ ਹੈ, ਜਿੱਥੇ ਪੁਲਿਸ ਨੇ 42 ਸਾਲ ਦੇ ਪ੍ਰਮੋਦ ਸਾਹੂ ਨਾਂ ਦੇ ਇੱਕ ਚਾਟ ਵਿਕਰੇਤਾ ਨੂੰ ਗ੍ਰਿਫਤਾਰ ਕੀਤਾ ਹੈ। ਇਹ ਨਾਮੀ ਚਾਟ ਵਿਕਰੇਤਾ ਸੀ ਅਤੇ ਮੀਡੀਆ ਰਿਪੋਰਟਾਂ ਦੇ ਅਨੁਸਾਰ ਪ੍ਰਮੋਦ ਇੱਕ ਛੋਟੀ ਜਿਹੀ ਹੱਟ ਉੱਤੇ ਆਲੂ ਟਿੱਕੀ ਅਤੇ ਉਬਲੇ ਹੋਏ ਆਂਡੇ ਵੇਚਦਾ ਸੀ। ਤਾਂ ਪੁਲਿਸ ਦੇ ਅਨੁਸਾਰ ਕੁਝ ਖਾਸ ਗਾਹਕਾਂ ਲਈ ਆਲੂ ਟਿੱਕੀ, ਚਟਨੀ ਅਤੇ ਗਾਂਜੇ ਨਾਲ ਮਿਲਾਈ ਇੱਕ ਹੋਰ ਸਨੈਕਸ ਇਸ ਦੇ ਵੱਲੋਂ ਪਰੋਸੀ ਜਾਂਦੀ ਸੀ, ਜਿਸ ਦੇ ਨਾਲ ਪੈਕਟਾਂ ਦੇ ਵਿੱਚ ਵੀ ਗਾਂਜਾ ਹੈ ਜਿਹੜਾ ਉਹ ਸਪਲਾਈ ਕਰਨ ਦਾ ਕੰਮ ਕੀਤਾ ਜਾਂਦਾ ਸੀ। ਤਾਂ ਗਾਹਕ ਇਸ ਤਰ੍ਹਾਂ ਦੇ ਮਿਲਾਵਟੀ ਅਤੇ ਨਸ਼ੀਲੇ ਭੋਜਨ ਦੇ ਆਦੀ ਹੋ ਜਾਂਦੇ ਸਨ ਅਤੇ ਉਸ ਦੇ ਨਿਯਮਤ ਗਾਹਕ ਬਣ ਜਾਂਦੇ ਸਨ। ਤਾਂ ਇਸ ਬਾਰੇ ਜਾਣਕਾਰੀ ਮਿਲਣ ਤੋਂ ਬਾਅਦ ਪੁਲਿਸ ਦੇ ਵੱਲੋਂ ਛਾਪਾ ਮਾਰਿਆ ਗਿਆ ਅਤੇ ਪ੍ਰਮੋਦ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਦੂਜਾ ਮਾਮਲਾ ਨਾਗਰਾਮ ਪੁਲਿਸ ਸਟੇਸ਼ਨ ਖੇਤਰ ਦਾ ਹੈ, ਜਿੱਥੇ ਪੁਲਿਸ ਨੇ ਮਨੀਸ਼ ਯਾਦਵ, ਜਗਦੀਪ ਅਤੇ ਦੇਵ ਰਾਵਤ ਨਾਂ ਦੇ ਤਿੰਨ ਵਿਅਕਤੀ ਕਾਬੂ ਕੀਤੇ ਨੇ। ਦੋਸ਼ ਹੈ ਕਿ ਇਹ ਗਿਰੋਹ ਸਕੂਲ ਬੈਗਾਂ ਦੇ ਵਿੱਚ ਗਾਂਜਾ ਭਰ ਕੇ railway station, bus stand, taxi stand ਅਤੇ ਇੱਥੋਂ ਤੱਕ ਕਿ ਸਕੂਲ ਕਾਲਜਾਂ ਦੇ ਆਲੇ ਦੁਆਲੇ ਵੇਚਦਾ ਸੀ। ਵਿਦਿਆਰਥੀਆਂ ਨੂੰ ਵੀ ਇਸ ਗਿਰੋਹ ਦੇ ਵੱਲੋਂ ਟਾਰਗੇਟ ਕੀਤਾ ਜਾਂਦਾ ਸੀ। ਤਾਂ ਛੋਟੇ ਪੋਲੀਥੀਨ ਪੈਕਟਾਂ ਵਿੱਚ ਗਾਂਜਾ ਜਿਹੜਾ ਉਹ ਸਪਲਾਈ ਕੀਤਾ ਜਾਂਦਾ ਸੀ। ਤਾਂ ਇਹਨਾਂ ਪੈਕਟਾਂ ਦੀ ਕੀਮਤ 500 ਰੁਪਏ ਤੋਂ 1200 ਰੁਪਏ ਤੱਕ ਹੁੰਦੀ ਸੀ। ਗੁਪਤ ਸੂਚਨਾ ਦੇ ਆਧਾਰ ਤੇ ਨਾਗਰਾਮ ਪੁਲਿਸ ਨੇ ਸੈਮਸੀ ਅਤੇ ਕਰੋਰਾ ਬਾਜ਼ਾਰ ਦੇ ਵਿਚਕਾਰ ਇੱਕ ਨਹਿਰ ਤੇ ਇੱਕ ਈ ਰਿਕਸ਼ਾ ਸਵਾਰ ਇਹਨਾਂ ਤਿੰਨ ਲੋਕਾਂ ਨੂੰ ਰੋਕਿਆ ਅਤੇ ਇਹਨਾਂ ਦੇ ਕੋਲੋਂ 4.7 ਕਿਲੋਗ੍ਰਾਮ ਗਾਂਜਾ ਬਰਾਮਦ ਹੋਇਆ ਏ। ਪੁਲਿਸ ਦੇ ਅਨੁਸਾਰ ਗਾਂਜੇ ਦੀ ਇਹ ਖੇਪ ਆਲੇ ਦੁਆਲੇ ਦੇ ਨੌਜਵਾਨਾਂ ਅਤੇ ਵਿਦਿਆਰਥੀਆਂ ਨੂੰ ਸਪਲਾਈ ਕੀਤੀ ਜਾਣੀ ਸੀ। ਪੁਲਿਸ ਨੇ ਇਲਾਕੇ ਅਤੇ ਵਿੱਦਿਅਕ ਸੰਸਥਾਵਾਂ ਦੇ ਆਲੇ ਦੁਆਲੇ ਨਸ਼ਿਆਂ ਦੀ ਸਪਲਾਈ ਬਾਰੇ ਚਿੰਤਾ ਪ੍ਰਗਟ ਕੀਤੀ ਹੈ। ਮੋਹਨ ਲਾਲਗੰਜ ਦੇ ਸਹਾਇਕ ਪੁਲਿਸ ਕਮਿਸ਼ਨਰ ਰਜਨੀਸ਼ ਵਰਮਾ ਨੇ ਦੱਸਿਆ ਕਿ ਦੋਵੇਂ ਮਾਮਲਿਆਂ ਵਿੱਚ ਚਾਰ ਦੋਸ਼ੀ ਕਾਬੂ ਕਰਕੇ ਨਿਆਇਕ ਹਿਰਾਸਤ ਵਿੱਚ ਭੇਜੇ ਗਏ ਨੇ ਅਤੇ ਨਾਲ ਹੀ ਇਸ ਡਰੱਗ ਨੈਟਵਰਕ ਦੀ, ਇਸ ਗਾਂਜਾ ਸਪਲਾਈ ਦੇ ਨੈਟਵਰਕ ਦੀ ਡੂੰਘਾਈ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ, ਤਾਂ ਜੋ ਇਸ ਮਾਮਲੇ ਵਿੱਚ ਸ਼ਾਮਿਲ ਹੋਰ ਲੋਕਾਂ ਨੂੰ ਵੀ ਫੜਿਆ ਜਾ ਸਕੇ।